ਹੈਲੋ ਦੋਸਤੋ, ਗੁਡ ਮੋਰਨਿੰਗ।
Hello, good morning.
ਤੇ ਏਕਮ ਏਕਮ ਨਾਲ ਸ਼ਰਾਰਤ ਕਰ ਰਿਹਾ ਯਾਰ। ਇਹ ਇਹ ਬੱਚਾ ਹੋ ਗਿਆ ਸ਼ਰਾਰਤੀ। ਇਹਨੂੰ ਪਹਿਲਾਂ ਦੇ ਤੇ ਆਪਾਂ ਪੰਜ ਰੁਪਏ, ਇਹ ਪੰਜ ਰੁਪਏ ਦੇ ਹੁਣ ਆ ਗਿਆ ਦਸ ਰੁਪਏ ਪਾ। ਹੁਣ ਰੌਲਾ ਪਾ ਰਿਹਾ ਦਸ ਰੁਪਏ ਦੋ। इसकी कैप भी आ गई है। ये ਮੰਗ ਰਿਹਾ ਦਸ ਰੁਪਏ, ਪੰਜ ਰੁਪਏ ਤੇ ਆ ਗਿਆ ਦਸ ਰੁਪਏ ਦਾ। ਇਹ ਬੰਦਾ ਮਹਿੰਗਾ ਹੁੰਦਾ ਜਾ ਰਿਹਾ, ਜਿਉਂ ਜਿਉਂ ਬੜਾ ਹੋਈ ਜਾ ਰਿਹਾ, ਮਹਿੰਗਾ ਹੋਈ ਜਾ ਰਿਹਾ, ਹਨਾ? ਮਹਿੰਗਾ ਹੋ ਰਿਹਾ। ਮੈਂ ਸੋਚਿਆ ਭੁੱਲ ਭੁੱਲ ਜਾਏਗਾ ਯਾਰ, ਫੇਰ ਮੈਂ ਹਟ ਨਹੀਂ ਰਿਹਾ, ਮੰਗ ਰਿਹਾ। ਦਸ ਰੁਪਏ ਮਹਿੰਗਾ ਪੈ ਗਿਆ, ਫਿਰ ਟਾਂਕਾ ਲਾਏਗਾ ਦਸ ਰੁਪਏ ਦਾ ਨਾ ਓਏ। ਲੈ ਬਾਬਾ ਬਾਈ, ਅੰਕਲ ਨੂੰ ਰੋਟੀ ਫੜਾ ਯਾਰ। ਆਇਓ, ਤੈਂ ਬੱਕਰੀਆਂ ਰੱਖ ਲਈਆਂ ਗਿਆ? ਹਾਂ, ਮੈਂ ਲੱਗ ਰਿਹਾ क्या कह रहा? ਆਰਮੀ ਵਾਲਾ ਦਾ ਕਿਆ ਸਿਸਟਮ ਜਾਂ ਸਮਝ ਤੋਂ ਬਾਹਰ ਆ ਯਾਰ। Army, army, Indian army, Indian army. ਹਾਂਜੀ ਦੋਸਤੋ, ਆਪਾਂ ਪਟਿਆਲੇ ਪਹੁੰਚ ਗਏ ਹਾਂ ਜੀ। ਆਪਾਂ ਨੂੰ ਇੱਕ ਵੱਜਿਆ ਸੀਗਾ ਫੋਨ ਪਟਿਆਲੇ ਦਾ, ਛੋਟਾ ਜਿਹਾ ਫੋਨ, ਨਾ ਫੋਨ ਛੋਟਾ ਨਾ ਸਵਾਰੀ ਛੋਟੀ। ਫੋਨ ਵੱਜਿਆ ਸੀਗਾ, ਕਹਿਣ ਦਾ ਮਤਲਬ ਲੋਕਲ ਲੋਕਲ ਆਏ ਸੀਗੇ ਪਟਿਆਲੇ। ਲੋਕਲ ਦਾ ਹੁੰਦਾ ਲੋਕਲ ਹੀ ਰੇਟ। ਚਲੋ ਠੀਕ ਆ, ਜੋ ਬਣ ਗਿਆ, ਵਿਹਲੇ ਨਾਲੋਂ ਧੇਲੇ ਚੰਗੇ। ਪਟਿਆਲੇ ਆਏ ਆ ਜੀ ਸਕੂਲ 'ਚ ਤੇ ਟੀਚਰ ਆਏ ਸੀਗੇ, ਉਹ ਚਲੇ ਗਏ ਸਕੂਲ ਦੇ ਅੰਦਰ, ਆਪਾਂ ਖੜ ਗਏ ਬਾਹਰ ਗੱਡੀ ਲਾ ਕੇ। ਹੁਣ ਆਪਾਂ ਚਾਹ ਪਾਣੀ ਦੇਖਦੇ ਹਾਂ ਬਾਹਰ, ਚਾਹ ਪਾਣੀ ਮਿਲਦਾ, ਚਾਹ ਪਾਣੀ ਪੀਵਾਂਗੇ ਥੋੜ੍ਹੀ ਦੇਰ ਤੱਕ, ਨਹੀਂ ਤਾਂ ਫਿਰ ਦੋ ਘੰਟੇ ਆਪਾਂ ਆਪਣੀ ਗੱਡੀ ਕੋਲ ਬੈਠਾਂਗੇ ਅੰਦਰ। ਹੋਰ ਤਾਂ ਆਪਾਂ ਨੂੰ ਤੇ ਕੋਈ ਕੰਮ ਨਹੀਂ, ਨਾ ਇੱਥੇ ਕੁਝ ਹੈਗਾ, ਖਾਲੀ ਜਿਹਾ ਪਿਆ ਤੇ ਬਾਹਰ ਖਾਣ ਪੀਣ ਦੀ ਕੋਈ ਹੈ ਨਹੀਂ, ਇੱਧਰ ਉੱਧਰ ਜਾਣਾ ਪੈਣਾ ਮਾੜਾ ਮੋਟਾ, ਉਰੇ ਤਾਂ ਹੈ ਨਹੀਂ ਆਪਣੇ ਕੋਲ। ਇਹ ਹੈਗਾ ਜੀ ਆਪਣਾ State College of Education Patiala.
ਘਰੇ ਜਾਣ ਤੋਂ ਪਹਿਲਾਂ।
ਕਦੇ ਕਦੇ ਹਫਤੇ 'ਚ ਨਾ ਇੱਕ ਦੋ ਵਾਰੀ ਐ ਹੁੰਦਾ, ਪਰੌਂਠੇ ਖਾ ਲਏ, ਕਦੇ ਰੋਟੀ ਖਾ ਲਈ ਇੱਕ ਅੱਧੇ ਵਾਰੀ ਹਫਤੇ 'ਚ, ਕਦੇ ਕਦੇ ਇੱਕ ਅੱਧੇ ਦਿਨ ਖਾਈ ਜਾਂਦੀ। ਉਹ ਫਿਰ ਸਵੇਰੇ ਸਵੇਰੇ ਉਹ ਪੇਟ ਭਰਿਆ ਜਾਂਦਾ। ਰੈਗੂਲਰ ਖਾਣ ਦੀ ਆਦਤ ਨਹੀਂ ਹੈਗੀ, ਕਦੇ ਕਦੇ ਖਾਣ ਨਾਲ ਪੇਟ 'ਚ ਭਰਿਆ ਜਾਂਦਾ। ਕੋਕ ਪੀ ਕੇ ਕਰਦੇ ਆ ਸੈੱਟ।
ਕੰਮ ਨਹੀਂ ਹੈਗਾ, ਲੇਬਰ ਜ਼ਰੂਰੀ ਹੈ ਜੀ। ਪੂਰੇ ਸ਼ਹਿਰ ਦੀ ਸਾਫ਼ ਸਫਾਈ ਵਾਸਤੇ ਵਰਕਰ ਜ਼ਰੂਰੀ ਹੈ। ਨੌਕਰੀ ਵਾਲੇ ਰੱਖ ਲਓ ਜਾਂ ਪ੍ਰਾਈਵੇਟ, ਜਿੱਦਾਂ ਮਰਜ਼ੀ ਰੱਖੋ। ਮਸ਼ੀਨੀ ਯੁੱਗ ਹੈ ਜੀ। ਚਲੋ ਜੀ, ਕਬਾੜ ਵਿੱਚ ਮਸ਼ੀਨਾਂ ਦੇਖਣ 'ਚ ਐਂ ਲੱਗਦਾ ਜਿੱਦਾਂ ਖਰਾਦ ਖਰੂਦ ਹੀ ਕਰਦੀਆਂ ਇਹਦੇ ਕਬਾੜ ਦੀਆਂ ਮਸ਼ੀਨਾਂ, ਮੋਟਰਾਂ ਮੋਟਰਾਂ ਲੱਗੀਆਂ ਹੋਈਆਂ ਇਹਦੇ ਵਿੱਚ। ਟੀ ਪੀ ਐਸ ਐਂ ਲੱਗ ਰਿਹਾ। ਜਿਹੜਾ ਕਬਾੜ ਕਚਰਾ ਕੁਚਰਾ ਹੁੰਦਾ, ਉਹ ਸਾਰੇ ਦਾ ਚੂਰਾ ਪਾਊਡਰ ਬਣਾਉਂਦੀ ਹੈ, ਕੋਈ ਨਾ ਕੋਈ ਕੰਮ ਆਉਂਦਾ ਹੋਣਾ ਜਾਂ ਖਰਾਦ ਬਣਦੀ ਹੋਣੀ ਕੋਈ ਨਾ ਕੋਈ। ਆਪਾਂ ਨੂੰ ਮਿਲਿਆ ਇੱਕ ਘੰਟੇ ਦਾ ਟਾਈਮ, ਕਹਿਣ ਦਾ ਭਾਵ ਮਿਲੇ ਦੋ ਘੰਟੇ ਸੀਗੇ, ਘੰਟਾ ਆਪਣਾ ਹੀ ਲੰਘ ਗਿਆ ਬੈਠੇ ਬੈਠੇ, ਠੰਡਾ ਪੀ ਲਿਆ, ਬਾਹਰ ਘੁੰਮਿਆ ਥੋੜ੍ਹਾ ਜਿਹਾ। ਅਤੇ ਹੁਣ ਨਾ ਬਾਰਾਂ ਵੱਜ ਗਏ, ਇੱਕ ਵਜੇ ਦਾ ਟਾਈਮ ਹੈ ਜਾਣ ਦਾ। ਇੱਕ ਘੰਟਾ ਰੈਸਟ ਕਰਕੇ ਦੇਖਦੇ ਹਾਂ, ਨੀਂਦ ਤਾਂ ਨਹੀਂ ਆ ਰਹੀ। ਕੋਸ਼ਿਸ਼ ਕਰਦੇ ਹਾਂ ਯਾਰ ਸੌਣ ਦੀ, ਥੋੜ੍ਹਾ ਜਿਹਾ ਸੌ ਜਾਈਏ, ਬੈਠੇ ਬੈਠੇ ਵੀ ਥੱਕ ਗਏ। ਇੱਕ ਦੇ ਵੱਜ ਗਏ ਢਾਈ, ਮੈਡਮ ਹਜੇ ਤੱਕ ਨਹੀਂ ਆਈ। ਆਪਾਂ ਨੂੰ ਵੀ ਦੁਬਾਰਾ ਥੋੜ੍ਹੀ ਥੋੜ੍ਹੀ ਨੀਂਦ ਆਈ ਆਈ ਨੀਂਦ ਆਈ, ਆਪਾਂ ਵੀ ਸੋਵਾਂ ਦੋ ਘੜੀ। ਹਾਂਜੀ ਦੋਸਤੋ, ਆਪਾਂ ਆਪਣੇ ਰਾਜਪੁਰੇ ਪਹੁੰਚ ਗਏ ਹਾਂ ਤੇ ਸਵਾਰੀ ਤਾਰ ਕੇ ਹੋ ਗਏ ਹਾਂ ਫ੍ਰੀ। ਹੁਣ ਚਾਹੁੰਦੇ ਚੱਲਦੇ ਹਾਂ ਆਪਾਂ ਅਗਰਵਾਲ ਕੋਲ। ਅਗਰਵਾਲ ਕੋਲ ਨਾ ਚਾਹ ਚਾਹ ਤੇ ਬ੍ਰੈਡ ਜਾਂ ਸਮੋਸਾ ਖਾਵਾਂਗੇ ਜਾ ਕੇ, ਭੁੱਖ ਲੱਗ ਰਹੀ ਆ। ਚਾਹ ਨਾਲ ਪੇੜੇ ਲੱਗਦੇ ਆ ਟੇਸਟੀ। ਪੇੜੇ ਲੈ ਕੇ ਜਾਣੇ ਆ ਘਰੇ ਬੱਚਿਆਂ ਜੋ ਉਹ ਵੀ ਮੰਗ ਰਹੇ ਸੀਗੇ। ਇਹ ਆਪਾਂ ਰੱਖੇ ਹੋਏ ਚੂਹਿਆਂ ਦੀ ਰਾਖੀ 'ਚ। ਚੂਹੇ ਵੀ ਸਾਡੇ ਕੋਲ ਤਕੜੇ ਤਕੜੇ ਨੇ, ਇਹ ਚੌਂਕੀਦਾਰੀ ਕਰਦੇ ਨੇ ਵਿਚਾਰੇ। ਇਹਨੂੰ ਵੀ ਖਿਲਾ ਦੇ ਯਾਰ, ਇਕੱਲੇ ਖਾਈ ਜਾ ਰਿਹਾ। ਜੀ ਦੋਸਤੋ, ਆਪਣੇ ਮਿੱਤਰ ਪਿਆਰੇ, ਆਪਣੇ ਪੜੋਸੀ ਕਸ਼ਮੀਰੀ ਲਾਲ ਗੁਰਮੀਤ ਸਿੰਘ ਅੱਜ ਇਹ ਕਰ ਰਿਹਾ ਦੁਕਾਨ ਖਾਲੀ। ਦੇਖੋ, ਇਹ ਹੁਣ ਆਪਣੀ ਦੁਕਾਨ ਆ ਉੱਧਰ, ਤੁਹਾਨੂੰ ਪਤਾ ਹੈ ਦੁਕਾਨ ਆ ਨਾ ਆਪਣੇ ਧਰਮਸ਼ਾਲਾ ਕੋਲ ਦੁਕਾਨ ਬੜੀ ਤਕੜੀ ਬਣਾਈ ਹੋਈ ਆ। ਇਹ ਕੱਲ੍ਹ ਤੋਂ ਉੱਥੇ ਸ਼ਿਫਟ ਹੋ ਜਾਣਗੇ, ਅੱਜ ਤਾਂ ਤਕਰੀਬਨ ਖਾਲੀ ਕਰਤੀ ਦੁਕਾਨ ਇਹ। ਵੈਸੇ ਦੁੱਖ ਦੀ ਗੱਲ ਸਾਡੇ ਵਾਸਤੇ ਆ, ਸਾਡੇ ਪੜੋਸੀ ਸੀਗੇ, ਜਦੋਂ ਵੀ ਆਉਣਾ ਜਾਣਾ ਚਾਹ ਪਾਣੀ ਪੀਣਾ ਪੜੋਸੀਆਂ ਕੋਲ। ਲਾਗ ਸੀਗੇ, ਬਹੁਤ ਵਧੀਆ ਸੀਗਾ ਆਪਣਾ, ਇਕੱਠਾ ਰਹਿੰਦੇ ਆ, ਇਕੱਠੇ ਖਾਂਦੇ ਪੀਂਦੇ ਸੀਗੇ, ਇੱਧਰ ਆ ਗਏ, ਉੱਧਰ ਆ ਗਏ। ਹੁਣ ਅੱਜ ਦੁੱਖ ਜਿਹਾ ਬਹੁਤ, ਹਾਂ ਦੁੱਖ ਜਿਹਾ ਬਹੁਤ ਲੱਗ ਰਿਹਾ ਕਿ ਦੁਕਾਨ ਮੈਂ ਤਾਂ ਦੇਖ ਕੇ ਮੈਨੂੰ ਬਹੁਤ ਸ਼ਰਮਿੰਦਗੀ ਹੋਈ ਹੈ ਆਪਣੇ ਆਪ ਨੂੰ ਯਾਰ ਵੀ ਨਹੀਂ ਆ, ਚੰਗੀ ਗੱਲ ਨਹੀਂ। ਚਲੋ ਬਾਕੀ ਜਿੰਨਾ ਕਿਸੇ ਦਾ ਦਾਣਾ ਪਾਣੀ ਕਿਤੇ ਹੈਗਾ ਦੇਖੋ ਉਨਾ ਹੀ ਆ, ਕਿਉਂ ਗੁਰਮੀਤ? ਬਾਕੀ ਉੱਧਰ ਬਾਕੀ ਉੱਧਰ ਵੀ ਦੁਕਾਨ ਲਾ ਕੇ ਆ, ਦੁਕਾਨ ਵੀ ਤਕੜੀ ਆ ਆਪਣੀ।
ਧਰਮਸ਼ਾਲਾ ਕੇ ਸਾਹਮਣੇ ਹੀ ਹੈ।
ਅੱਜ ਕੱਲ੍ਹ ਤੋਂ ਉੱਧਰ ਸ਼ਿਫਟ ਕਰ ਦੇਣਾ ਦੁਕਾਨ, ਇਹ ਦੁਕਾਨ ਹੋ ਜਾਣੀ ਖਾਲੀ ਜੀ, ਸਮਾਨ ਚੱਕ ਲਿਆ ਸਾਰਾ।
ਜਿੱਥੇ ਉਹ ਬੈਠਾ ਹੈ।
ਔਰ ਗਈ ਹੋਈ ਤਾਂ ਗੱਲ ਆ, ਚੰਗਾ ਨਹੀਂ ਲੱਗਦਾ ਨਾ ਜਦ ਆਪਣਾ ਬੰਦੇ ਨਾਲੇ ਪਿਆਰ ਬਣ ਗਿਆ ਨਾ ਬਹੁਤ ਦੇਰ, ਦਸ ਬਾਰਾਂ ਸਾਲ ਮੈਨੂੰ ਹੋ ਗਏ, ਦਸ ਸਾਲ ਸਾਨੂੰ ਹੋ ਗਏ ਯਾਰ। ਹਾਂ ਹਾਂ ਹਾਂ, ਸਹੀ, ਇਕੱਠੀ ਦੁਕਾਨ ਕਰੀ ਦੀ। ਤੇ ਆਪਾਂ ਵੀ ਗਰਮੀ ਤੋਂ ਉਹਨਾਂ ਤੋਂ ਪਹਿਲਾਂ ਹੀ ਆਏ ਸੀਗੇ, ਦੋ ਚਾਰ ਮਹੀਨੇ ਨਾ ਨਾਲ ਪੜੋਸੀ ਦੇ ਗਏ। ਇਹ ਆਪਣੇ ਤੋਂ ਬਾਅਦ ਚ ਆਏ ਸੀਗੇ ਦੋ ਹਜ਼ਾਰ ਪੰਦਰਾਂ ਚ। ਦਸ ਸਾਲ ਅਸੀਂ ਇੱਕ ਦੂਜੇ ਦੇ ਪੜੋਸੀ ਰਹੇ। ਚਲੋ ਹੁਣ ਵੀ ਇਕੱਠੇ ਨੇ ਵੈਸੇ, ਹੁਣ ਕਿਹੜਾ ਜ਼ਿਆਦਾ ਦੂਰ ਨਹੀਂ ਹੈ, ਨਾਲੇ ਹੁਣ ਉਲਟਾ ਆਪਣੇ ਘਰ ਦੇ ਕੋਲ ਦੁਕਾਨ ਚਲੀ ਗਈ। ਮਾਰਕੀਟ ਐਂ ਸੀਗਾ, ਚਲੋ ਪਰ ਇਕੱਠੇ ਬੈਠਦੇ ਸੀਗੇ, ਟਾਈਮ ਪਾਸ ਵਧੀਆ ਹੁੰਦਾ, ਕਦੇ ਮਿਲਣ ਸੌ ਗੱਲਬਾਤ ਕਰਨੀ ਆ ਬੰਦੇ ਨੇ, ਸੌ ਚੀਜ਼ ਦੀ ਲੋੜ ਪੈ ਜਾਂਦੀ ਹੈ ਪੜੋਸੀ ਕੋਲੋਂ। ਚਲੋ ਪਹਿਲਾਂ ਬੁਲਾਣੇ ਵਾ ਮਿਹਨਤ, ਫਿਰ ਉਹ ਪੱਟਣੇ ਵਾ ਮਿਹਨਤ। ਐਂ ਲੱਗਦਾ ਜਿੱਦਾਂ ਉਰੇ ਕੋਈ ਕੁਛ ਕਰਿਆ ਹੋਇਆ ਨਹੀਂ ਸੀਗਾ, ਐਡਾ ਪ੍ਰੋਜੈਕਟ ਸੀਗਾ ਸਾਰੇ ਸਿਸਟਮ ਦਾ ਕੰਮ ਦਾ। ਖਾਲੀ ਖਾਲੀ ਲੱਗ ਰਹੀ ਹੈ ਦੁਕਾਨ। ਅੱਛਾ ਲੋ ਵੀ, ਸਾਡੇ ਪੜੋਸੀ ਨੇ ਆਪਣੇ ਪੱਖੇ, ਕੁੰਡੇ, ਕਾਣਾ ਜੋ ਵੀ ਦਾ ਸਾਰਾ ਤਾਰ ਲਿਆ। ਨਵੀਂ ਦੁਕਾਨ ਮਾ ਸ਼ਿਫਟ ਹੋਏਗਾ ਹੁਣ, ਸਾਫ ਹੋਗਾ ਚੰਗੀ ਤਰ੍ਹਾਂ, ਧੋ ਕੇ ਲਾਵਾਂਗੇ ਇਹਨਾਂ ਨੂੰ। ਦੁਕਾਨ ਕਰਦੀ ਖਾਲੀ ਜੀ, ਜਿੱਦਾਂ ਮਾਲਕ ਨੇ ਕਿਹਾ, ਮਾਲਕ ਦਾ ਕਹਿਣਾ ਮੰਨਣਾ ਪਿਆ। ਸਮਝ ਗਿਆ? ਕਾਊਂਟਰ ਸਾਹਮਣਾ ਤਾਂ ਪਰਾਂ ਜਾ ਕੇ ਵਾ ਸਕੂਲ ਸਿਖਾ ਲਵਾਂ, ਸਕੂਲ ਉਰੀ ਲਵਾ ਦਿਆਂ ਤੈਨੂੰ। ਆਪਾਂ ਖੜੇ ਆ ਜੀ ਕਸ਼ਮੀਰੀ ਕੇ ਪੋਤੇ ਬਾ ਰਿਤਿਮ ਪਾ, इसके नाम पर ये दुकान थी। रितिम तेरे नाम की दुकान थी ना? क्या महसूस दे रहा आज तैनू है?
ਕੁਝ ਨਹੀਂ।
हाँ, तो बच्चा तैनू नहीं महसूस दे रहा ना। ਅੱਜ ਅੱਜ ਤਾਂ ਪੱਕੀ ਦੁਕਾਨ ਵਾਲੇ ਹੋ ਗਏ ਨਾ, ਸਮਝ ਚੱਲੇ ਗਏ ਆਪਣੀ ਦੁਕਾਨ ਮਾ, ਹੁਣ ਉਹ ਪੱਕੇ ਤਾਂ ਪੱਕੀ ਦੁਕਾਨ ਵਾਲੇ ਹੋ ਗਏ, ਪਹਿਲਾਂ ਕੱਚੇ ਦੇ ਨਾ ਹੈਂ। ਇਹ ਆ ਜੀ ਗੁਰਮੀਤ ਹਲਵਾਈ ਦਾ ਮੁੰਡਾ, ਹੁਣ ਤਾਂ ਹਲਵਾਈ ਕਹਾਂਗੇ ਪਿਆ ਤੇਰੇ ਬੁੜੇ ਨੂੰ ਹਲਵਾਈ ਗਈ ਬਾਪੂ ਨੂੰ। ਔਰ ਗੁਰਮੀਤ ਗੁਰਮੀਤ ਹਲਵਾਈ ਦਾ ਮੁੰਡਾ ਜੀ, ਅੱਜ ਇਹ ਸਵੇਰ ਦਾ ਮਿਹਨਤ ਕਰ ਰਿਹਾ ਵੀ ਸਮਾਨ ਚੱਕ ਥੱਲਮਾ, ਪੂਰਾ ਜ਼ੋਰ ਪੂਰਾ ਜ਼ੋਰ ਲਾਇਆ ਨਾ ਚੱਕ ਥੱਲਮਾ। ਹੂੰ ਰੇੜੀਆਂ ਕਿੰਨੀ ਰੇੜੀਆਂ ਖਿੱਚੀਆਂ
ਪਤਾ ਨਹੀਂ।
ਪਤਾ ਨਹੀਂ ਹੈਗਾ ਕਿ ਬਈ ਇਹਨੂੰ ਅੱਗਾ ਲਗਾ ਪਿੱਛੇ ਧੱਕਾ ਲਾਇਆ ਦਾ ਦੇਖੀ ਜਾਏਗਾ ਹੈਂ। ਚੱਲ ਬਈ ਸਮਾਨ ਚੱਕਿਆ ਹੈਗਾ ਤਕਰੀਬਨ ਸਾਰਾ, ਰਹਿ ਗਿਆ ਕਾਊਂਟਰ ਜਿਹਾ ਰਹਿ ਗਿਆ ਇੱਕ ਅੱਧਾ। ਆਪਣੇ ਮਿੱਤਰ ਬੇਲੀ ਚਲੇ ਗਏ ਆਪਣੇ ਇੱਧਰ ਆਪਣੇ ਘਰ ਕੋਲ। ਹੁਣ ਉਹ ਖਾਏ ਕਰਾਂਗੇ ਸਮੋਸੇ ਆਪਾਂ, ਧਰਮਸ਼ਾਲਾ ਮਾ ਨਿਕਲਦੇ ਵੀ ਚਾਹ ਪੀ ਕੇ ਇੱਧਰ ਨੂੰ ਆਇਆ ਕਰਾਂਗੇ। ਪਹਿਲਾਂ ਹੋਰਾਂ ਚਾਹ ਪੀਆ ਕਰਦੇ ਹਨਾ, ਨਾਲੇ ਤੇਰੇ ਬਾਪੂ ਉਹ ਗੱਲਾਂ ਮਾਰ ਕੇ ਆਇਆ ਕਰਾਂਗੇ।
ਹਾਂਜੀ ਦੋਸਤੋ, ਗੋਪੀ, ਗੁਰਮੀਤ, ਰਿਤਮ ਨੇ ਮਾਰਦਾ ਜ਼ੋਰ, ਕਰਤੀ ਸਫਾਈ ਦੁਕਾਨ ਵੀ, ਚੱਕ ਲੈ ਗਏ ਸਮਾਨ ਆਪਣੇ ਆਪਣੇ ਠੱਡੇ ਟਿਕਾਣੇ ਤੇ ਚੱਕ ਲੈ ਗਏ। ਜਿੰਨਾ ਚਿਰ ਇੱਥੇ ਦਸ ਸਾਲ ਦਾ ਮੈਨੂੰ ਲੱਗਦਾ ਵਧੀਆ ਟਾਈਮ ਕੱਢ ਕੇ ਦਸ ਸਾਲ ਲੱਗ ਗਿਆ ਨਾ, ਦਸ ਸਾਲ, ਹੂੰ ਦਸ ਸਾਲ ਲੱਗ ਗਏ ਵਧੀਆ।
ਦਸ ਸਾਲ ਲੱਗ ਗਏ ਬਾਈ, ਦਸ ਸਾਲ ਲੱਗ ਗਏ, ਚੰਗੇ ਨਿਕਲ ਗਏ ਬਾਈ।
ਹਾਂ, ਵਧੀਆ ਟਾਈਮ ਲੰਘ ਗਿਆ ਚਲੋ। ਹਾਂ, ਜਿੱਥੇ ਹਾਂ, ਨਾ ਨਾ ਠੀਕ ਦਾ, ਜਿੱਥੇ ਤਾਂ ਦਾਣਾ ਪਾਣੀ ਬੰਦੇ ਲਿਖਿਆ ਉੱਥੇ ਤੇ ਹੀ ਖਾਣਾ।
ਆਰਾਮ ਨਾਲ ਮਨ ਵੀ ਠੀਕ ਦਾ ਬੰਦਾ
ਹੂੰ ਤੇ ਰਹਿ ਗਿਆ ਮਾੜਾ ਮੋਟਾ ਸਫਾਈ ਵਾਲਾ ਕੰਮ।
ਚੰਗੀ ਮਿਲ ਗਈ ਚੰਗੀ।
ਤੂੰ ਕਿਹਦਾ ਕੱਛਾ ਮੱਥ ਦੇ ਰਿਹਾ?
ਕਦੀ ਮਨ ਤੰਗ ਨਹੀਂ, ਕਦੀ ਮਨ ਤੰਗ ਨਹੀਂ ਕਰਿਆ ਬੰਦੇ ਨੇ ਦੁਕਾਨ ਵਾਲੇ ਨੇ।
ਨਾ ਨਾ ਠੀਕ ਆ, ਇਹਦਾ ਟਾਈਮ ਲੰਘ ਗਿਆ ਵਧੀਆ। ਹੂੰ
ਪਿਆਰ ਤੇ ਪਿਆਰ ਤੇ ਲੰਘ ਗਿਆ ਜਿਹੜਾ ਟਾਈਮ ਲੰਘ ਗਿਆ।
ਵਧੀਆ ਵਧੀਆ ਲੰਘ ਗਿਆ ਟਾਈਮ। ਤੇ ਆਪਾਂ ਆਪਾਂ ਵੀ ਬਲੌਗ ਖਤਮ ਕਰਨ ਲੱਗੇ ਹਾਂ ਜੀ, ਰਾਤ ਦੇ ਦਸ ਵੱਜ ਗਏ। Okay, bye, good night. ਹਾਂਜੀ ਫਰੈਂਡ, ਟਾਈਮ ਹੋ ਗਿਆ ਰਾਤ ਦੇ ਦਸ ਵਜੇ ਆ। ਗਰਮੀ ਤੋਂ ਉਹਨਾਂ ਨੂੰ ਲੱਗ ਜਾਣਾ ਜੇ ਘੰਟਾ, ਤੇ ਆਪਣਾ ਟਾਈਮ ਹੋ ਗਿਆ, ਆਪਾਂ ਨੂੰ ਬੱਚੇ ਵੇਟ ਕਰ ਰਹੇ ਆ, ਆਪਾਂ ਜਾਣ ਲੱਗੇ ਘਰੇ। Bye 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 bye.
Bye.
Good night ਤਾਂ ਆਪਣੀ ਹੋਈ ਵੀ ਪਹਿਲਾਂ ਹੀ। ਬਾਏ ਬਾਏ ਬਾਏ। ਹਾਂ।